ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਕਾਗਜ਼ ਦੇ ਉੱਤੇ ਇੱਕ ਸ਼ਬਦ ਲਿਖ ਕੇ ਜੇਬ ਦੇ ਵਿੱਚ ਪਾ ਲਿਆ ਤੇ ਇੱਕ ਦਿਨ ਦੇ ਵਿੱਚ ਹੀ ਇੰਨੀ ਵੱਡੀ ਕਿਰਪਾ ਹੋ ਗਈ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਨਾ ਤੁਹਾਡਾ ਪਰਮਾਤਮਾ ਤੇ ਭਰੋਸਾ ਹੋਰ ਵੀ ਯਾਨੀ ਕਿ ਹਜ਼ਾਰ ਗੁਣਾ ਵੱਧ ਜਾਵੇਗਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਤਾਂ ਕਿ ਕਿਸੇ ਹੋਰ ਦਾ ਵੀ ਵਿਸ਼ਵਾਸ ਗੁਰੂ ਸਾਹਿਬ ਤੇ ਪੱਕਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਨਾ, ਉਹਦੇ ਵਿੱਚ ਸਭ ਤੋਂ ਅਹਿਮ ਚੀਜ਼ ਹੈ ਭਰੋਸਾ। ਜੇ ਸਾਡਾ ਭਰੋਸਾ ਪਰਮਾਤਮਾ ਤੇ ਪੱਕਾ ਹੋ ਜਾਵੇ ਨਾ, ਤਾਂ ਪਰਮਾਤਮਾ ਵੀ ਫਿਰ ਚੁਟਕੀਆਂ ਦੇ ਵਿੱਚ ਸਾਡੇ ਜਿਹੜੇ ਦੁੱਖ ਆ ਦੂਰ ਕਰ ਦਿੰਦੇ ਨੇ। ਤੇ ਭਰੋਸਾ ਹੀ ਜਿਹੜਾ ਬਣਾਉਣਾ ਉਹ ਥੋੜਾ ਔਖਾ ਹੈ, ਕਿਉਂਕਿ ਭਰੋਸੇ ਦੇ ਵਿੱਚ ਹੀ ਆਪਾਂ ਡੋਲ ਜਾਂਦੇ ਹਾਂ। ਸੋ ਇਦਾਂ ਦੀ ਕੋਈ ਇੱਕ ਘਟਨਾ ਮੈਂ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਜਿਨ੍ਹਾਂ ਦੀ ਮੈਂ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਉਹ ਇੱਕ ਮੁਸਲਿਮ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਠੀਕ ਹੈ ਜੀ। ਸੋ ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਮੁਸਲਿਮ, ਸਿੱਖ, ਈਸਾਈ, ਹਿੰਦੂ, ਸਭ ਧਰਮ ਇੱਕ ਦੂਜੇ ਨਾਲ ਪਿਆਰ ਕਰਨਾ, ਸਭ ਧਰਮ ਇੱਕ ਦੂਜੇ ਦਾ ਸਤਿਕਾਰ ਕਰਨਾ ਸਿਖਾਉਂਦੇ ਨੇ। ਬਸ ਇਹ ਤਾਂ ਇੱਕ ਸਾਡੀ ਆਪਣੀ ਇੱਕ ਸੋਚ ਹੈ ਜੋ ਆਪਾਂ ਹੀ ਆਪਣੇ ਦਿਮਾਗ ਵਿੱਚ ਬਣਾਈ ਹੋਈ ਹੈ, ਲੇਕਿਨ ਕੋਈ ਵੀ ਧਰਮ ਮਾੜਾ ਨਹੀਂ ਹੈ, ਸਭ ਧਰਮ ਪਿਆਰ ਕਰਨ ਯੋਗ ਹੈ, ਸਾਰੇ ਧਰਮ ਸਤਿਕਾਰਯੋਗ ਹੈ। ਸੋ ਜਿਹੜੀ ਅੱਜ ਮੈਂ ਤੁਹਾਡੇ ਨਾਲ ਘਟਨਾ ਸ਼ੇਅਰ ਕਰ ਰਹੀ ਹਾਂ, ਇੱਕ ਮੁਸਲਿਮ ਪਰਿਵਾਰ ਨਾਲ ਸੰਬੰਧਿਤ ਹੈ। ਇੱਕ ਮੁਸਲਿਮ ਪਰਿਵਾਰ ਦੇ ਵਿੱਚ ਤਿੰਨ ਜੀ ਸੀਗੇ, ਉਹਨਾਂ ਦੇ ਹਸਬੈਂਡ, ਵਾਈਫ ਤੇ ਉਹਨਾਂ ਦੀ ਇੱਕ ਛੋਟੀ ਜਿਹੀ ਬੇਟੀ। ਜਿਹੜੇ ਉਹ ਹਸਬੈਂਡ ਸੀ ਨਾ, ਜਿਹੜਾ ਉਸ ਪਰਿਵਾਰ ਦਾ ਆਪਾਂ ਕਹਿੰਦੇ ਆ ਵੀ ਨੌਜਵਾਨ ਸੀਗਾ, ਉਹ ਹਕੀਮ ਸੀ। ਹਕੀਮ ਆਪਾਂ ਨੂੰ ਪਤਾ ਹੀ ਹੈ, ਜਿਵੇਂ ਆਪਾਂ ਵੈਦ ਹੁੰਦੇ ਆ ਹਨਾ, ਜਾਂ ਡਾਕਟਰ ਹੁੰਦੇ ਆ, ਹਕੀਮ ਜਿਵੇਂ ਜਿਹੜੇ ਦੇਸੀ ਇਲਾਜ ਕਰਦੇ ਆ ਉਹਨਾਂ ਨੂੰ ਹਕੀਮ ਕਹਿੰਦੇ ਆ ਵੈਸੇ, ਠੀਕ ਹੈ। ਆਪਣੇ ਪੰਜਾਬੀ ਦੇ ਵਿੱਚ ਆਪਾਂ ਵੈਦ ਕਹਿ ਦਿੰਦੇ ਆ। ਤੇ ਉਹ ਮਤਲਬ ਕਿ ਸ਼ੁਰੂ ਤੋਂ ਉਹੀ ਕੰਮ ਕਰਦੇ ਸੀਗੇ ਤੇ ਉਹ ਨਾ ਰੱਬ ਦੀ ਇਬਾਦਤ ਬਹੁਤ ਜ਼ਿਆਦਾ ਕਰਦੇ ਸੀ, ਯਾਨੀ ਕਿ ਪਰਮਾਤਮਾ ਨੂੰ ਬਹੁਤ ਜ਼ਿਆਦਾ ਮੰਨਦੇ ਸੀ, ਗੁਰੂ ਨਾਲ ਪਿਆਰ, ਪਰਮਾਤਮਾ ਨਾਲ ਪਿਆਰ ਬੜਾ ਸੀ।
ਇੱਕ ਚੀਜ਼ ਇੱਥੇ ਆਪਾਂ ਨੂੰ ਹੋਰ ਸਮਝਣ ਦੀ ਲੋੜ ਆ ਵੀ ਪਰਮਾਤਮਾ ਇੱਕੋ ਹੀ ਹੈ, ਉਹਨਾਂ ਦੇ ਨਾਮ ਹੀ ਬਸ ਵੱਖ-ਵੱਖ ਹੈ, ਪਰ ਹੈ ਉਹ ਇੱਕੋ ਹੀ। ਕੋਈ ਉਹਨਾਂ ਨੂੰ ਅੱਲਾ ਕਹਿੰਦਾ, ਕੋਈ waheguru ਕਹਿੰਦਾ, ਕੋਈ ਗੋਡ ਕਹਿੰਦਾ, ਹੈ ਨਾ, ਕੋਈ ਭਗਵਾਨ ਕਹਿੰਦਾ, ਪਰ ਹੈ ਇੱਕੋ ਹੀ, ਬਸ ਨਾਮ ਹੀ ਅਲੱਗ-ਅਲੱਗ ਨੇ। ਠੀਕ ਹੈ ਜੀ। ਸੋ ਜਿਹੜੇ ਉਹ ਨੌਜਵਾਨ ਸੀਗਾ ਨਾ, ਉਹ ਰੱਬ ਦੀ ਇੰਨੀ ਜ਼ਿਆਦਾ ਇਬਾਦਤ ਕਰਦਾ ਸੀ, ਮਤਲਬ ਜਦੋਂ ਉਹਨੇ ਸਵੇਰੇ ਘਰੋਂ ਤੁਰਨਾ ਕੰਮ ਵਾਸਤੇ, ਤਾਂ ਉਹਦੀ ਇੱਕ ਆਦਤ ਸੀ, ਮੈਂ ਵੀ ਤੁਹਾਡੇ ਨਾਲ ਇਹ ਚੀਜ਼ ਕਾਫੀ ਵਾਰ ਸ਼ੇਅਰ ਕੀਤੀ ਹੈ ਵੀ ਜਦੋਂ ਵੀ ਕੋਈ ਵੀ ਕੰਮ ਕਰਦੇ ਹੋ ਜਾਂ ਘਰੋਂ ਤੁਰਦੇ ਹੋ, ਹਮੇਸ਼ਾ ਵੀ ਪਰਮਾਤਮਾ ਦਾ ਨਾਮ ਲੈ ਕੇ ਤੁਰਿਆ ਕਰੋ, ਹਨਾ। ਤਾਂ ਉਹਨੂੰ ਆਦਤ ਸੀ ਹਮੇਸ਼ਾ ਰੱਬ ਦੀ ਇਬਾਦਤ ਕਰਦਾ ਰਹਿੰਦਾ। ਉਹਨੇ ਆਪਣੇ ਘਰ ਵਾਲੀ ਨੂੰ ਇੱਕ ਗੱਲ ਕਹੀ ਹੋਈ ਸੀ ਵੀ ਜਦੋਂ ਵੀ ਮੈਂ ਘਰੋਂ ਤੁਰਾਂ ਨਾ, ਤਾਂ ਮੈਨੂੰ ਕਦੇ ਵੀ ਬੁਲਾਇਆ ਨਾ ਕਰ ਜਾਂ ਬੋਲ ਕੇ ਨਾ ਕੁਝ ਕਿਹਾ ਕਰ, ਜੋ ਵੀ ਤੈਨੂੰ ਚੀਜ਼ ਚਾਹੀਦੀ ਹੁੰਦੀ ਆ ਨਾ ਰਸੋਈ ਵਾਸਤੇ ਜਾਂ ਘਰ ਵਾਸਤੇ ਕੋਈ ਚੀਜ਼ ਚਾਹੀਦੀ ਆ, ਤਾਂ ਇੱਕ ਕਾਗਜ਼ ਦੇ ਉੱਤੇ ਲਿਖ ਕੇ ਕਹਿੰਦੇ ਮੇਰੀ ਜੇਬ 'ਚ ਪਾ ਦਿਆ ਕਰ ਤੇ ਮੈਂ ਆਪਣੇ ਆਪ ਹੀ ਆਉਂਦਾ ਹੋਇਆ ਸ਼ਾਮ ਦੇ ਵੇਲੇ ਉਹ ਲੈ ਆਇਆ ਕਰੂੰਗਾ। ਤਾਂ ਚਲੋ ਜੀ, ਉਹਨਾਂ ਨੇ ਇਦਾਂ ਹੀ ਕਰਨਾ। ਜਿਹੜੀ ਉਹਨਾਂ ਦੀ ਵਾਈਫ ਸੀ ਨਾ, ਉਹਨੇ ਹਰ ਰੋਜ਼ ਜਿਹੜਾ ਘਰ ਦਾ ਸਮਾਨ ਹੋਣਾ ਉਹ ਲਿਖ ਦਿਆ ਕਰਨਾ, ਉਹਨੇ ਸ਼ਾਮ ਵੇਲੇ ਲਿਆਇਆ ਕਰਨਾ। ਤੇ ਉਹਨੇ ਕੀ ਕਰਨਾ ਨਾ, ਜੇ ਮੰਨ ਲਓ ਉਹਦੀ ਵਾਈਫ ਨੇ ਪੰਜ ਚੀਜ਼ਾਂ ਲਿਖੀਆਂ, ਠੀਕ ਹੈ, ਮੰਨ ਲਓ ਪੰਜੇ ਚੀਜ਼ਾਂ ਪੰਜ ਸੌ ਦੀਆਂ ਉਦਾਹਰਣ ਦੇ ਤੌਰ ਤੇ, ਠੀਕ ਹੈ, ਕਈ ਵਾਰੀ ਉੱਪਰ ਨੀਚੇ ਵੀ ਹੁੰਦਾ ਸੀ ਹਿਸਾਬ ਕਿਤਾਬ, ਠੀਕ ਹੈ, ਕਈ ਵਾਰੀ ਚੀਜ਼ਾਂ ਘੱਟ ਚਾਹੀਦੀਆਂ ਹੁੰਦੀਆਂ ਸੀ, ਕਈ ਜ਼ਿਆਦਾ ਚਾਹੀਦੀਆਂ ਹੁੰਦੀਆਂ। ਤਾਂ ਉਹ ਕੀ ਕਰਦਾ ਹੁੰਦਾ ਨਾ, ਰਸਤੇ ਵਿੱਚ ਉਹਨੇ ਕੀ ਕਰਨਾ, ਪਰਚੀ ਕੱਢ ਲੈਣੀ ਉਹ ਜੇਬ ਦੇ ਵਿੱਚੋਂ, ਪਰਚੀ ਕੱਢ ਕੇ ਨਾ ਉਹਨੇ ਉਹਦੇ ਸਾਹਮਣੇ ਹਿਸਾਬ ਲਾ ਲੈਣਾ ਵੀ ਅੱਛਾ ਆਹ ਚੀਜ਼ ਲੈ ਕੇ ਜਾਣੀ ਆ, ਇਹ ਇੰਨੇ ਦੀ ਆ, ਆਹ ਚੀਜ਼ ਇੰਨੇ ਦੀ ਆ, ਆਹ ਚੀਜ਼ ਇੰਨੇ ਦੀ ਆ। ਉਸ ਤੋਂ ਬਾਅਦ ਉਹਨੇ ਟੋਟਲ ਕਰ ਲੈਣਾ, ਉਹਦਾ ਰੋਜ਼ ਦਾ ਕੰਮ ਸੀ ਇਹ। ਟੋਟਲ ਕਰਕੇ ਉਹਨੇ ਲਿਖ ਲੈਣਾ ਥੱਲੇ ਵੀ ਇੰਨੇ ਬਣ ਗਏ, ਮੰਨ ਲਓ ਵੀ ਸਾਰਾ ਸਮਾਨ ਪੰਜ ਸੌ ਦਾ ਬਣ ਗਿਆ, ਉਹਨੇ ਲਿਖ ਲੈਣਾ ਪੰਜ ਸੌ। ਉਹਨੇ ਆਪਣੀ ਦੁਕਾਨ ਖੋਲ੍ਹਣੀ, ਹਕੀਮ ਦੀ ਦੁਕਾਨ ਸੀ, ਦਵਾਈਆਂ ਦਿੰਦਾ ਸੀ ਦੇਸੀ, ਪਰ ਉਹਦਾ ਨਾਮ ਬੜਾ ਸੀ। ਕਈ ਵਾਰੀ ਆਪਾਂ ਸੁਣਦੇ ਆ ਨਾ, ਜਾਂ ਅੱਜ ਦੇ ਟਾਈਮ ਦੇ ਵਿੱਚ ਵੀ ਆਪਾਂ ਕਈ ਵਾਰੀ ਸੁਣਦੇ ਆ ਵੀ ਫਲਾਨਾ ਡਾਕਟਰ ਬਹੁਤ ਵਧੀਆ, ਬਹੁਤ ਵਧੀਆ ਦਵਾਈ ਦਿੰਦਾ ਹੈ, ਜਾਂ ਕਈ ਵਾਰੀ ਦੇਸੀ ਵੈਦ ਬਾਰੇ ਆਪਾਂ ਸੁਣਦੇ ਆ ਵੀ ਉਹ ਬਹੁਤ ਵਧੀਆ ਦਵਾਈ ਦਿੰਦਾ ਹੈ ਤੇ ਉਹਦੀ ਦਵਾਈ ਨਾਲ ਚੁਟਕੀ ਨਾਲ ਹੀ ਆਰਾਮ ਆ ਜਾਂਦਾ। ਤਾਂ ਇਦਾਂ ਹੀ ਉਹਦਾ ਵੀ ਬਹੁਤ ਜ਼ਿਆਦਾ ਨਾਮ ਸੀਗਾ। ਤਾਂ ਉਹਨੇ ਕੀ ਕਰਨਾ ਨਾ, ਦੁਕਾਨ ਖੋਲ੍ਹਣੀ ਤੇ ਉਹਨੇ ਆਪਣਾ ਮਤਲਬ ਕਿ ਜਿਹੜੇ ਵੀ ਪੇਸ਼ੈਂਟ ਉਹਦੇ ਕੋਲ ਆਉਂਦੇ ਉਹਨਾਂ ਨੂੰ ਅਟੈਂਡ ਕਰਨਾ, ਦਵਾਈ ਦੇਣੀ। ਉਸ ਤੋਂ ਬਾਅਦ ਨਾ ਜਦੋਂ ਪੰਜ ਸੌ ਰੁਪਇਆ ਉਹਦੇ ਗੱਲੇ 'ਚ ਪੂਰਾ ਹੋ ਜਾਣਾ, ਮੰਨ ਲਓ ਵੀ ਅੱਜ ਪੰਜ ਸੌ ਦਾ, ਕੱਲ੍ਹ ਨੂੰ ਸ਼ਾਇਦ ਛੇ ਸੌ ਦਾ ਸਮਾਨ ਜਾਂ ਦੋ ਦਿਨ ਪਹਿਲਾਂ ਸ਼ਾਇਦ ਦੋ ਸੌ ਦਾ ਸਮਾਨ, ਇੱਦਾਂ ਉੱਪਰ ਨੀਚੇ ਹਿਸਾਬ ਕਿਤਾਬ ਹੁੰਦਾ ਰਹਿੰਦਾ ਸੀ। ਤੇ ਜਿੰਨੇ ਉਸ ਪਰਚੀ ਦੇ ਉੱਤੇ ਬਣਦੇ ਹੁੰਦੇ ਸੀ ਨਾ ਪੈਸੇ, ਉਹਨੇ ਦੇਖਣੇ ਵੀ ਗੱਲੇ ਦੇ ਵਿੱਚ ਪੂਰੇ ਹੋ ਗਏ, ਮਤਲਬ ਰੱਬ ਨੇ ਅੱਜ ਦਾ ਖਰਚਾ ਮੈਨੂੰ ਦੇਤਾ। ਉਹਨੇ ਉਦੋਂ ਬਾਅਦ ਉਹ ਦੁਕਾਨ ਬੰਦ ਕਰ ਦੇਣੀ। ਚਾਹੇ ਦੁਪਹਿਰੇ ਉਹਦੇ ਕੋਲੇ ਉਹ ਪੈਸੇ ਪੂਰੇ ਹੋ ਜਾਂਦੇ ਸੀ ਜਾਂ ਮੰਨ ਲਓ ਦੋ ਘੰਟਿਆਂ 'ਚ ਪੂਰੇ ਹੋ ਗਏ, ਤਾਂ ਉਸ ਤੋਂ ਬਾਅਦ ਉਹਨੇ ਤਾਲਾ ਲਗਾ ਦਿੰਦਾ ਸੀ ਉਹ ਦੁਕਾਨ ਤੇ। ਹੁਣ ਤੁਸੀਂ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਹੈ। ਤਾਂ ਫਿਰ ਹੁਣ ਆਪਾਂ ਸੋਚਦੇ ਹਾਂ ਵੀ ਏਦਾਂ ਉਹ ਕਿਉਂ ਕਰਦਾ ਸੀ, ਕਿਉਂਕਿ ਉਸ ਤੋਂ ਬਾਅਦ ਉਹ ਮਸਜਿਦ ਚਲਿਆ ਜਾਂਦਾ ਸੀ।
ਉੱਥੇ ਜਾ ਕੇ ਉਹਨੇ ਰੱਬ ਦੀ ਇਬਾਦਤ ਕਰਨੀ। ਉਹਨੇ ਆਪਣੇ ਦਿਮਾਗ ਵਿੱਚ ਇਹ ਚੀਜ਼ ਸੋਚਣੀ ਜਾਂ ਕਹਿਣੀ ਆਪਣੇ ਆਪ ਨੂੰ ਵੀ ਅੱਜ ਦਾ ਖਰਚਾ ਪਰਮਾਤਮਾ ਨੇ ਮੈਨੂੰ ਦੇ ਦਿੱਤਾ, ਹੁਣ ਕੱਲ੍ਹ ਦਾ ਖਰਚਾ ਪਰਮਾਤਮਾ ਆਪੇ ਹੀ ਦੇਵੇਗਾ ਤੇ ਹੁਣ ਵੀ ਮੈਂ ਪਰਮਾਤਮਾ ਦੇ ਚਰਨੀ ਲੱਗਣਾ। ਤਾਂ ਉਦੋਂ ਬਾਅਦ ਉਹਨੇ ਆਥਣ ਤੱਕ ਮਸਜਿਦ ਦੇ ਵਿੱਚ ਬਹਿ ਕੇ ਇਬਾਦਤ ਕਰਨੀ। ਆਥਣ ਵੇਲੇ ਉਹਨੇ ਕੀ ਕਰਨਾ, ਘਰ ਦਾ ਜਿਹੜਾ ਸਮਾਨ ਜੋ ਵੀ ਹੁੰਦਾ ਸੀ ਉਹ ਲੈ ਕੇ ਤੇ ਘਰ ਪਹੁੰਚ ਜਾਣਾ। ਤੇ ਉਹਦੇ ਘਰ ਵਾਲੀ ਨੂੰ ਵੀ ਇਹ ਚੀਜ਼ ਪਤਾ ਹੁੰਦੀ ਸੀਗੀ ਵੀ ਇਹ ਜਿੰਨੇ ਪੈਸੇ ਚਾਹੀਦੇ ਹੁੰਦੇ ਆ ਬਸ ਉਨੇ ਹੀ ਕਮਾ ਕੇ ਉਸ ਤੋਂ ਬਾਅਦ ਇਹ ਦੁਕਾਨ ਬੰਦ ਕਰਕੇ ਮਸਜਿਦ ਚਲੇ ਜਾਂਦੇ ਆ। ਇਦਾਂ ਹੀ ਕਰਦੇ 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 ਉਹਨਾਂ ਦੀ ਜ਼ਿੰਦਗੀ ਦੇ ਕਾਫੀ ਸਾਲ ਬੀਤ ਗਏ। ਜਿਹੜੀ ਬੇਟੀ ਸੀ ਉਹ ਵੱਡੀ ਹੋ ਗਈ ਤੇ ਉਸ ਤੋਂ ਬਾਅਦ ਨਾ ਇੱਕ ਦਿਨ ਉਹਦੀ ਵਾਈਫ ਨੇ, ਕਿਉਂਕਿ ਉਹਨੇ ਕਿਹਾ ਹੋਇਆ ਸੀ ਵੀ ਮੈਨੂੰ ਬੁਲਾਉਣਾ ਨਹੀਂ ਹੈ, ਜੋ ਵੀ ਚੀਜ਼ ਚਾਹੀਦੀ ਹੈ ਉਹ ਕਾਗਜ਼ ਤੇ ਲਿਖ ਦੇਣੀ ਹੈ ਤੇ ਲਿਖ ਕੇ ਮੇਰੀ ਜੇਬ 'ਚ ਪਾ ਦਿਆ ਕਰ। ਤਾਂ ਉਹਦੀ ਵਾਈਫ ਨੇ ਕੀ ਕੀਤਾ ਨਾ, ਸਾਰਾ ਲਿਖਤਾ ਵੀ ਆਹ ਚੀਜ਼ਾਂ ਚਾਹੀਦੀਆਂ ਤੇ ਥੱਲੇ ਐਂਡ ਤੇ ਉਹਨੇ ਇਸ ਵਾਰੀ ਇੱਕ ਅਲੱਗ ਚੀਜ਼ ਲਿਖੀ। ਕੀ ਲਿਖੀ? ਬੇਟੀ ਦੇ ਵਿਆਹ ਦੇ ਦਾਜ ਦਾ ਸਮਾਨ, ਜਾਣੀ ਜਿਹੜਾ ਵੀ ਆਪਾਂ ਦਾਜ ਦਾ ਸਮਾਨ ਦਿੰਦੇ ਆ ਵੀ ਉਹ ਦਾਜ ਦਾ ਸਮਾਨ ਵੀ ਲੈ ਕੇ ਆਉਣਾ। ਚਲੋ ਜੀ, ਉਹ ਪਰਚੀ ਉਹਨੇ ਜੇਬ ਦੇ ਵਿੱਚ ਪਾਤੀ ਤੇ ਜਦੋਂ ਉਹਨੇ ਉੱਥੇ ਪਹੁੰਚਣ ਤੋਂ ਪਹਿਲਾਂ ਪਰਚੀ ਕੱਢੀ, ਸਾਰਾ ਉਹਨੇ ਹਿਸਾਬ ਕਿਤਾਬ ਲਗਾਇਆ, ਮਤਲਬ ਉਹਨੇ ਜਿਹੜੀਆਂ ਚੀਜ਼ਾਂ ਸੀ ਉਹਨਾਂ ਦੇ ਸਾਹਮਣੇ ਤਾਂ ਰੇਟ ਲਿਖ ਲਿਆ ਵੀ ਆਹ ਚੀਜ਼ ਇੰਨੇ ਦੀ, ਆਹ ਚੀਜ਼ ਇੰਨੇ ਦੀ, ਆਹ ਚੀਜ਼ ਇੰਨੇ ਦੀ ਆ। ਜਦੋਂ ਉਹਨੇ ਐਂਡ ਵਾਲਾ ਪੁਆਇੰਟ ਪੜ੍ਹਿਆ ਵੀ ਬੇਟੀ ਦੇ ਵਿਆਹ ਦਾ ਦਾਜ ਦਾ ਸਮਾਨ, ਤਾਂ ਫਿਰ ਉਹ ਸੋਚਾਂ ਦੇ ਵਿੱਚ ਪੈ ਗਿਆ ਵੀ ਦਾਜ ਦਾ ਸਮਾਨ ਤਾਂ ਘੱਟੋ ਘੱਟ ਦੋ ਢਾਈ ਲੱਖ ਤੱਕ ਲੱਗ ਜਾਵੇਗਾ ਤੇ ਵੀ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਆ। ਫਿਰ ਉਹ ਸੋਚਣ ਲੱਗ ਗਿਆ ਵੀ ਇਹਦੇ ਲਈ ਫਿਰ ਮੈਨੂੰ ਕਿੰਨਾ ਟਾਈਮ ਦੁਕਾਨ ਖੋਲ੍ਹਣੀ ਪਊਗੀ ਤੇ ਵੀ ਫੇਰ ਇਹ ਪੈਸੇ ਪੂਰੇ ਹੋਣਗੇ। ਉਹਨੇ ਕੀ ਕਰਿਆ ਨਾ, ਤੇ ਉਹਨੇ ਜਿਹੜੀਆਂ ਉੱਪਰਲੀਆਂ ਚੀਜ਼ਾਂ ਸੀ ਉਹਦਾ ਤਾਂ ਉਹਨੇ ਸਾਰਾ ਟੋਟਲ ਕਰ ਲਿਆ, ਪਰ ਜਿਹੜੀ ਉਹ ਐਂਡ ਤੇ ਗੱਲ ਲਿਖੀ ਸੀ ਨਾ ਵੀ ਬੇਟੀ ਦੇ ਵਿਆਹ ਦਾ ਦਾਜ ਦਾ ਸਮਾਨ, ਉਹਦੇ ਮੂਹਰੇ ਉਹਨੇ ਪੈਸੇ ਨਹੀਂ ਲਿਖੇ। ਉਹਦੇ ਮੂਹਰੇ ਉਹਨੇ ਪਤਾ ਕੀ ਲਿਖਿਆ? ਅੱਲਾ ਦਾ ਕੰਮ ਅੱਲਾ ਜਾਣੇ, ਵੀ ਪਰਮਾਤਮਾ ਦਾ ਕੰਮ ਪਰਮਾਤਮਾ ਜਾਣੇ, ਮੈਨੂੰ ਕੋਈ ਚਿੰਤਾ ਨਹੀਂ ਹੈ। ਯਾਨੀ ਇਹ ਚੀਜ਼ ਲਿਖ ਕੇ ਉਹਨੇ ਵਾਪਸ ਆਪਦੀ ਜੇਬ ਦੇ ਵਿੱਚ ਪਾ ਲਈ। ਹੁਣ ਉਹਨੇ ਦੁਕਾਨ ਤੇ ਗਿਆ, ਉਹਨੇ ਦੁਕਾਨ ਖੋਲ੍ਹੀ ਤੇ ਜਦੋਂ ਜਾਣੀ ਕਿ ਉਹ ਸਾਰਾ ਜਿਹੜਾ ਸਮਾਨ ਉਹਨੂੰ ਵੈਸੇ ਚਾਹੀਦਾ ਸੀ ਘਰ ਵਾਸਤੇ, ਉਹਦੇ ਪੈਸੇ ਜਿੰਨੇ ਜੁਟ ਗਏ, ਉਹਦੇ ਕੋਲੇ ਗੱਲੇ ਦੇ ਵਿੱਚ ਉਨੀ ਮਾਇਆ ਹੋ ਗਈ, ਤਾਂ ਉਹਨੇ ਉੱਠਿਆ, ਉੱਠ ਕੇ ਉਹਨੇ ਦੁਕਾਨ ਬੰਦ ਕਰੀ। ਤੁਸੀਂ ਦੇਖੋ ਵੀ ਜਿਹੜਾ ਐਂਡ ਤੇ ਉਹਦੇ ਘਰ ਵਾਲੀ ਨੇ ਪੁਆਇੰਟ ਲਿਖਿਆ ਸੀ ਵੀ ਬੇਟੀ ਦੇ ਵਿਆਹ ਦਾ ਸਮਾਨ, ਉਹਨੇ ਉਹਦੇ ਮੂਹਰੇ ਲਿਖਤਾ ਵੀ ਅੱਲਾ ਦਾ ਕੰਮ ਅੱਲਾ ਜਾਣੇ, ਯਾਨੀ ਕਿ ਪਰਮਾਤਮਾ ਦਾ ਕੰਮ ਪਰਮਾਤਮਾ ਜਾਣੇ, ਮੈਂ ਕਿਉਂ ਚਿੰਤਾ ਕਰਾਂ, ਹਨਾ। ਤਾਂ ਉਹਨੇ ਉਹ ਲਿਖ ਕੇ ਜੇਬ ਦੇ ਵਿੱਚ ਪਾਇਆ ਹੋਇਆ ਸੀ। ਜਦੋਂ ਹੀ ਉਹਨੇ ਦੁਕਾਨ ਬੰਦ ਕਰਕੇ ਨਾ ਉਹ ਬਾਹਰ ਨਿਕਲਣ ਲੱਗਿਆ, ਠੀਕ ਹੈ, ਯਾਨੀ ਕਿ ਜਾਣ ਲੱਗਿਆ ਵੀ ਮੈਂ ਮਸਜਿਦ ਵੱਲ ਚੱਲਾਂ, ਇੱਕ ਅੱਗਿਓਂ ਹੋਰ ਇਨਸਾਨ ਆਇਆ ਤਾਂ ਉਹਨੇ ਉਹਨਾਂ ਨੂੰ ਰੋਕਿਆ। ਰੋਕ ਕੇ ਕਹਿੰਦਾ, ਹਕੀਮ ਜੀ ਤੁਸੀਂ ਮੈਨੂੰ ਪਛਾਣਿਆ? ਸ਼ਾਇਦ ਤੁਸੀਂ ਪਛਾਣਿਆ ਨਹੀਂ ਹੋਣਾ। ਕਹਿੰਦਾ ਕਹਿੰਦਾ ਵੀ ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਆਇਆ ਸੀ ਤੁਹਾਡੇ ਕੋਲੇ ਦਵਾਈ ਲੈਣ ਤੇ ਤੁਹਾਡੀ ਉਦੋਂ ਬੇਟੀ ਛੋਟੀ ਜਿਹੀ ਹੁੰਦੀ ਸੀ। ਕਹਿੰਦੇ ਹੁਣ ਤਾਂ ਨੌਜਵਾਨ ਹੋ ਗਈ ਹੋਣੀ ਆ, ਵਿਆਹੁਣ ਵਾਲੀ ਹੋਣੀ ਆ।
ਤਾਂ ਉਹ ਕਹਿੰਦਾ ਹਾਂਜੀ ਵਿਆਹੁਣ ਵਾਲੀ ਹੈ। ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਹਾਨੂੰ ਯਾਦ ਹੈ ਮੈਂ ਇੱਕ ਵਾਰੀ ਤੁਹਾਡੇ ਕੋਲ ਦਵਾਈ ਲੈਣ ਆਇਆ ਸੀ, ਸਾਡੇ ਬੱਚਾ ਨਹੀਂ ਹੋ ਰਿਹਾ ਸੀ। ਕਹਿੰਦੇ ਵੀ ਮੈਂ ਤੁਹਾਨੂੰ ਕਿਹਾ ਸੀ ਵੀ ਮੈਨੂੰ ਦਵਾਈ ਦੇ ਦਿਓ, ਕਹਿੰਦੇ ਮੈਂ ਲੇਟ ਹੋ ਗਿਆ ਸੀ। ਕਹਿੰਦੇ ਮੈਨੂੰ ਇਹ ਵੀ ਪਤਾ ਵੀ ਤੁਸੀਂ ਓਨਾ ਹੀ ਪੈਸਾ ਕਮਾਉਂਦੇ ਹੋ ਜਿੰਨਾ ਤੁਹਾਡਾ ਘਰ ਦਾ ਰਾਸ਼ਨ ਦਾ ਇੱਕ ਦਿਨ ਦਾ ਆ ਜਾਵੇ, ਇਹ ਗੱਲ ਮੈਨੂੰ ਪਤਾ ਕਿਉਂਕਿ ਤੁਸੀਂ ਉਸ ਗੱਲ ਉਸ ਵਕਤ ਇਹ ਗੱਲ ਮੈਨੂੰ ਕਹੀ ਸੀ। ਕਹਿੰਦੇ ਉਸ ਵਕਤ ਮੈਂ ਥੋੜਾ ਲੇਟ ਹੋ ਗਿਆ ਸੀ ਤੇ ਤੁਸੀਂ ਦੁਕਾਨ ਨੂੰ ਤਾਲਾ ਲਾ ਕੇ ਇੱਦਾਂ ਹੀ ਬਾਹਰ ਆ ਰਹੇ ਸੀ। ਕਹਿੰਦੇ ਮੈਂ ਤੁਹਾਨੂੰ ਕਿਹਾ ਸੀ ਵੀ ਮੈਨੂੰ ਦਵਾਈ ਦੇ ਦਿਓ, ਵੀ ਮੈਂ ਬਹੁਤ ਦੂਰੋਂ ਆਇਆ, ਵੀ ਮੈਂ ਬਾਹਰ ਤੋਂ ਆਇਆ ਤੇ ਸਾਡੇ ਬੱਚਾ ਨਹੀਂ ਹੈ, ਤੇ ਸਾਨੂੰ ਪਤਾ ਚੱਲਿਆ ਵੀ ਤੁਸੀਂ ਜਦੋਂ ਦਵਾਈ ਦਿੰਦੇ ਹੋ ਨਾ ਤਾਂ ਵੀ ਤੁਹਾਡੀ ਦਵਾਈ ਨਾਲ ਵੀ ਹਰ ਬਿਮਾਰੀ ਦਾ ਇਲਾਜ ਹੋ ਜਾਂਦਾ, ਵੀ ਸਾਡੇ ਬੱਚਾ ਨਹੀਂ ਹੋ ਰਿਹਾ ਤੇ ਤੁਸੀਂ ਸਾਨੂੰ ਦਵਾਈ ਦਿਓ। ਤਾਂ ਫਿਰ ਤੁਸੀਂ ਮੈਨੂੰ ਅੱਗਿਓਂ ਇਹ ਕਿਹਾ ਸੀ ਵੀ ਮੇਰੇ ਜਿਹੜਾ ਅੱਜ ਦਾ ਖਰਚਾ ਉਹ ਤਾਂ ਅੱਲਾ ਨੇ ਮੈਨੂੰ ਭੇਜ ਦਿੱਤਾ ਤੇ ਵੀ ਮੈਂ ਫਿਰ ਤੈਨੂੰ ਦਵਾਈ ਤਾਂ ਦੇ ਦਿੰਨਾ, ਪਰ ਮੈਂ ਉਹ ਦਵਾਈ ਦੇ ਪੈਸੇ ਨਹੀਂ ਲੈਣੇ। ਇਹ ਗੱਲ ਕਹਿੰਦੇ ਤੁਸੀਂ ਮੈਨੂੰ ਕਹੀ ਸੀ ਉਸ ਵਕਤ ਵੀ ਅੱਜ ਦਾ ਖਰਚਾ ਅੱਲਾ ਨੇ ਮੈਨੂੰ ਭੇਜਤਾ ਤੇ ਮੈਂ ਇਸ ਦਵਾਈ ਦੇ ਫਿਰ ਪੈਸੇ ਨਹੀਂ ਹੁਣ ਤੇਰੇ ਤੋਂ ਲੈ ਸਕਦਾ, ਕਿਉਂਕਿ ਕੱਲ ਦਾ ਖਰਚਾ ਅੱਲਾ ਆਪ ਭੇਜੇਗਾ। ਦੇਖੋ ਕਿੰਨਾ ਵਿਸ਼ਵਾਸ ਉਹਨਾਂ ਨੂੰ ਰੱਬ ਤੇ, ਪਰਮਾਤਮਾ ਤੇ। ਤਾਂ ਕਹਿੰਦੇ ਫਿਰ ਤੁਸੀਂ ਮੈਨੂੰ ਪੰਦਰਾਂ ਦਿਨਾਂ ਦੀ ਦਵਾਈ ਦਿੱਤੀ ਸੀ। ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਪੰਜ ਦਿਨਾਂ ਦੀ ਦਵਾਈ ਦੇ ਬਾਅਦ ਹੀ ਮੇਰੀ ਜਿਹੜੀ ਵਾਈਫ ਆ ਉਹਨੇ ਕਨਸੀਵ ਕਰ ਲਿਆ ਸੀ। ਕਹਿੰਦੇ ਸਾਡੇ ਘਰ ਤਿੰਨ ਪੁੱਤਰਾਂ ਨੇ ਜਨਮ ਲਿੱਤਾ। ਦੇਖੋ ਜੁੜਵਾ ਤਾਂ ਹੁੰਦੇ ਆ, ਤਾਂ ਉਹ ਤਿੰਨ ਬੱਚੇ ਇੱਕੋ ਟਾਈਮ ਪੈਦਾ ਹੋਏ, ਥੋੜੇ ਥੋੜੇ ਕੁਝ ਟਾਈਮ ਕੁਝ ਮਿੰਟਾਂ ਦੇ ਫਰਕ ਨਾਲ। ਕਹਿੰਦੇ ਸਾਡੇ ਘਰ ਤਿੰਨ ਪੁੱਤਰ ਪੈਦਾ ਹੋਏ ਤੇ ਕਹਿੰਦੇ ਸਾਡੇ ਘਰ ਬਹੁਤ ਜ਼ਿਆਦਾ ਜਨੀ ਪਰਮਾਤਮਾ ਦਾ ਦਿੱਤਾ ਹੋਇਆ ਵੀ ਕਹਿੰਦੇ ਤੁਸੀਂ ਇਹ ਸਮਝ ਲਓ ਵੀ ਸਾਡੀਆਂ ਕਈ ਪੁਸ਼ਤਾਂ ਬਹਿ ਕੇ ਖਾ ਸਕਦੀਆਂ, ਵੀ ਇੰਨਾ ਪਰਮਾਤਮਾ ਨੇ ਦਿੱਤਾ ਹੈ, ਸਾਡੇ ਘਰ ਔਲਾਦ ਨਹੀਂ ਸੀ ਜੋ ਤੁਸੀਂ ਦਿੱਤੀ। ਤਾਂ ਕਹਿੰਦੇ ਵੀ ਅੱਜ ਮੈਂ ਤੁਹਾਡੇ ਲਈ, ਉਸ ਦਿਨ ਤਾਂ ਤੁਸੀਂ ਮੈਥੋਂ ਦਵਾਈ ਦੇ ਪੈਸੇ ਨਹੀਂ ਲੈਤੇ, ਪਰ ਅੱਜ ਮੈਂ ਤੁਹਾਡੇ ਲਈ ਕੁਝ ਤੋਹਫਾ ਲੈ ਕੇ ਆਇਆ ਤੇ ਇਹ ਸਮਝ ਲਓ ਵੀ ਉਸ ਪਰਮਾਤਮਾ ਨੇ ਭੇਜਿਆ। ਕਹਿੰਦੇ ਮੈਨੂੰ ਪਤਾ ਸੀ ਵੀ ਤੁਹਾਡੀ ਬੇਟੀ ਉਦੋਂ ਛੋਟੀ ਸੀ ਤੇ ਹੁਣ ਵਿਆਹੁਣ ਵਾਲੀ ਹੋ ਗਈ ਹੋਣੀ ਆ। ਕਹਿੰਦੇ ਉਦੋਂ ਤੋਂ ਲੈ ਉਦੋਂ ਵੀ ਤੁਸੀਂ ਯਾਨੀ ਕਿ ਪੈਸੇ ਨਹੀਂ ਸੀ ਵੱਧ ਕਮਾਉਂਦੇ ਤੇ ਹੁਣ ਵੀ ਤੁਹਾਡਾ ਉਹੀ ਹੈ, ਕਿਉਂਕਿ ਦੇਖੋ ਜਦੋਂ ਉਹਨਾਂ ਨੇ ਦੱਸਿਆ ਵੀ ਹੁਣ ਵੀ ਟਾਈਮ ਜਿਹੜਾ ਹੈਗਾ ਦੁਪਹਿਰ ਦਾ, ਤਾਂ ਮੈਨੂੰ ਯਕੀਨ ਆ ਅੱਜ ਵੀ ਤੁਸੀਂ ਓਨੇ ਹੀ ਕਮਾਏ ਹੋਣੇ ਆ ਜਿੰਨੇ ਤੁਸੀਂ ਅੱਗੇ ਆਪਦੇ ਖਰਚੇ ਦੇ ਕਮਾਉਂਦੇ ਹੋ। ਤਾਂ ਫਿਰ ਇਸ ਦੌਰਾਨ ਤੁਹਾਡੀ ਬੇਟੀ ਦੇ ਵਿਆਹ ਦੀ ਚਿੰਤਾ ਵੀ ਹੋਏਗੀ। ਕਹਿੰਦੇ ਇਸ ਕਰਕੇ ਮੈਂ ਇੱਕ ਟਰੱਕ ਭਰ ਕੇ ਜਿਹੜਾ ਹੈਗਾ ਉਹਦੇ ਦਾਜ ਦੇ ਸਮਾਨ ਦਾ ਲੈ ਕੇ ਆਇਆ ਤੇ ਤੁਸੀਂ ਹੁਣ ਮਨਾ ਨਾ ਕਰਿਓ। ਤੁਸੀਂ ਇਹ ਦੇਖੋ ਵੀ ਉਹਨਾਂ ਨੇ ਲਿਖ ਕੇ ਜੇਬ ਦੇ ਵਿੱਚ ਪਾ ਲਿਆ ਵੀ ਅੱਲਾ ਦਾ ਕੰਮ ਅੱਲਾ ਜਾਣੇ, ਤੇ ਫਿਰ ਅੱਲਾ ਨੇ ਵੀ, ਪਰਮਾਤਮਾ ਨੇ ਵੀ ਜਿਹੜਾ ਉਹਦਾ ਕਾਰਜ ਹੈ ਉਹ ਇੱਕ ਦਿਨ ਵਿੱਚ ਹੀ ਸੁਣ ਲਿਆ। ਤੇ ਦੇਖੋ ਜੇ ਆਪਾਂ ਆਪਣੀ ਗੱਲ ਕਰੀਏ ਨਾ ਤਾਂ ਆਪਾਂ ਡੋਲ ਜਾਂਦੇ, ਆਪਾਂ ਵਿਸ਼ਵਾਸ ਨਹੀਂ ਕਰ ਪਾਉਂਦੇ ਪਰਮਾਤਮਾ ਤੇ। ਆਪਾਂ ਨੂੰ ਰੱਬ ਨੇ ਬਹੁਤ ਕੁਝ ਦਿੱਤਾ, ਫਿਰ ਵੀ ਨਾ ਤਾਂ ਸਾਨੂੰ ਸਬਰ ਹੈ ਤੇ ਨਾ ਹੀ ਸਾਨੂੰ ਗੁਰੂ ਤੇ ਭਰੋਸਾ ਹੈ। ਤੇ ਦੇਖੋ ਉਹਨੂੰ ਪਰਮਾਤਮਾ ਦਿੰਦਾ ਤਾਂ ਸੀ, ਪਰ ਫਿਰ ਵੀ ਉਹ ਓਨਾ ਹੀ ਲੈਂਦਾ ਸੀ ਜਿੰਨੀ ਲੋੜ ਹੁੰਦੀ ਸੀ, ਤੇ ਉਸ ਤੋਂ ਬਾਅਦ ਉਹ ਰੱਬ ਦਾ ਨਾਮ ਲੈਂਦਾ ਸੀ।
ਜੇ ਆਪਾਂ ਪਰਮਾਤਮਾ ਤੇ ਪੂਰਨ ਤੌਰ ਤੇ ਭਰੋਸਾ ਕਰਦੇ ਆ ਨਾ, ਵਿਸ਼ਵਾਸ ਕਰਦੇ ਆ, ਤਾਂ ਗੁਰੂ ਵੀ ਸਾਡੀ ਕਦੇ ਬਾਂਹ ਨਹੀਂ ਛੱਡਦਾ। ਬਸ ਜ਼ਰੂਰਤ ਹੁੰਦੀ ਹੈ ਭਰੋਸੇ ਦੀ, ਪਿਆਰ ਦੀ, ਪ੍ਰੇਮ ਦੀ, ਭਾਵਨਾ ਦੀ। ਤੇ ਇਹਦੇ ਵਿੱਚ ਹੀ ਅਸੀਂ ਕਮੀ ਛੱਡ ਦਿੰਦੇ ਆ, ਇਹਦੇ ਵਿੱਚ ਹੀ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਤੇ ਫਿਰ ਆਪਾਂ ਦੋਸ਼ ਦਿੰਦੇ ਆ ਰੱਬ ਨੂੰ। ਰੱਬ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਪਰਮਾਤਮਾ ਨੂੰ ਆਪਾਂ ਜਿੰਨਾ ਪਿਆਰ ਕਰਦੇ ਆ ਨਾ, ਗੁਰੂ ਸਾਹਿਬ ਸਾਨੂੰ ਉਸ ਤੋਂ ਵੱਧ ਕੇ ਪਿਆਰ ਕਰਦੇ ਨੇ। ਸੋ ਉਮੀਦ ਕਰਦੇ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਤੁਸੀਂ ਵੀ ਪਰਮਾਤਮਾ ਤੇ ਆਪਣਾ ਪੂਰਾ ਯਕੀਨ ਬਣਾ ਕੇ ਰੱਖੋ, ਭਰੋਸਾ ਬਣਾ ਕੇ ਰੱਖੋ ਉਸ ਵੀਰ ਦੀ ਤਰ੍ਹਾਂ, ਜਿਵੇਂ ਉਸਨੇ ਪਰਮਾਤਮਾ ਤੇ ਵਿਸ਼ਵਾਸ ਰੱਖਿਆ ਵੀ ਰੱਬ ਦਾ ਕੰਮ ਰੱਬ ਜਾਣੇ, ਮੈਂ ਚਿੰਤਾ ਨਹੀਂ ਕਰਨੀ। ਤੁਸੀਂ ਵੀ ਪਰਮਾਤਮਾ ਤੇ ਵਿਸ਼ਵਾਸ ਰੱਖੋ, ਪਰਮਾਤਮਾ ਦਾ ਕੰਮ waheguru ਆਪੇ ਕਰ ਦਿੰਦਾ ਹੈ ਤੇ ਤੁਸੀਂ ਵੀ ਚਿੰਤਾ ਨਾ ਕਰਿਆ ਕਰੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।